ਦਾ ਟੋਲ ਗਿਆ 21 ਮਈ 1994 ਨੂੰ ਉਹ ਮੰਨਤ ਬਾਗਾ ਦਿਨ ਸਾਡੇ ਹਿੱਤ ਵਿਲਾਸੀ ਸਰਵਿਸਕਾਰੀ ਵਿਦਿਆਮੰਦਰ ਦੇ ਪਰਿਵਾਰ ਉੱਤੇ ਆਇਆ ਸੀ ਜਿਸ ਵਿੱਚ ਛੋਟੇ-ਛੋਟੇ ਬੱਚੇ ਗੋਸ਼ਤੀ ਟ੍ਰੇਨਿੰਗ ਲੈਣ ਵਾਸਤੇ ਛੁੱਟਿਆ ਦੇ ਦਿਨ ਸੰਜਂਦਰ ਗਏ ਸੀ ਕਿਥੋਂ ਦੀ ਜੀਪ ਸੀ ਦੋ ਦੀਵੀਆਂ ਸੀ ਸੱਤ ਬੱਚੇ ਸੀ ਉਸ ਮੰਤ ਭਾਗੇ ਦਿਨ ਵਿੱਚ ਜਦੋਂ ਕਿ ਜਨੰਦਰ ਪਹੁੰਚਣ ਵਾਲੇ ਸਨ ਜਨੰਦਰ ਬਾਈਪਾਸ ਉੱਤੇ ਇੱਕ ਗੱਤ ਦੀ ਸ਼ਾਪ ਤੋਂ ਉਹ ਟਰੱਕ ਆਇਆ ਉਹ ਬੱਚਿਆਂ ਦੇ ਉਸ ਜੀਬ ਵਿੱਚ ਵੱਜਿਆ ਜਿਸ ਨਾਲ ਸਿਰਫ ਦੋ ਬੱਚੇ ਹੀ ਬੱਚੇ ਬਾਕੀ ਦੀਦਿਆਂ ਦੀ ਡਰਾਈਵਰ ਦੀ ਡੈਥ ਹੋ ਗਈ ਸੀ ਸਾਨੂੰ ਬੁੱਧੂ ਖੋਇਆ ਸੀ ਜਦੋਂ ਸਵੇਰ-ਸਵੇਰ ਅਸੀਂ ਇਹ ਖਬਰ ਸੁਣੀ ਸਾਰੇ ਗਏ ਅੱਜ ਵੀ ਜਦੋਂ ਸੀ ਇਸ ਦਿਨ ਤੇ ਉਹ ਘਟਨਾ ਨੂੰ ਯਾਦ ਕਰਦੇ ਆਂ ਤਾਂ ਅੱਖਾਂ ਵਿੱਚੋਂ ਤੇਵਾਰ ਹੰਝੂ ਆ ਜਾਂਦੇ ਹਨ ਕਿ ਕਿੰਨੇ ਪਿਆਰੇ ਬੱਚੇ ਕਿੰਨੇ ਸਕੂਲ ਦੀ ਰੌਣਕ ਬਣਾਉਣ ਵਾਲੇ ਜੋ ਬਹੁਤ ਦੇ ਕੇ ਬਦਲਣ ਵਾਲੇ ਸੀ ਉਹ ਸਿੱਖਣ ਗਏ ਸੀ ਇਸ ਸਕੂਲ ਦੀ ਰੌਣਕ ਵਾਸਤੇ ਇਸ ਬੱਚਿਆਂ ਦੀ ਇਸ ਸਕੂਲ ਇਸ ਪਰਿਵਾਰ ਦੀ ਸੇਵਾ ਕਰਨ ਵਾਸਤੇ ਮੈਂ ਤਾਂ ਕਹੂੰਗਾ ਇਸ ਬਲਾਡੇ ਮੰਡੀ ਦੀ ਸੇਵਾ ਕਰਨ ਵਾਸਤੇ ਪਰੰਤੂ ਸਾਡੇ ਸਾਰੇ ਲਈ ਸੱਥੋਂ ਵੀ ਛੋੜਾ ਪਾ ਗਏ ਨੇ ਅਸੀਂ ਉਹਨਾਂ ਦੀ ਯਾਦ ਵਿੱਚ ਹੀ ਇਸ ਦਿਨ ਨੂੰ ਉਸ ਦਿਨ ਤੋਂ ਲੈ ਕੇ ਸਦਾ ਹੀ ਬਣਾਉਂਦੇ ਆ ਰਹੇ ਹਾਂ ਉਹ ਸ਼ਾਂਤੀ ਸਾਰਿਆਂ ਨੂੰ ਨੋਸ਼ਗਾਰ ਸਤ ਸਰਕਾਰ ਜੀ ਅੱਜ ਉਹ ਮੰਦਪਾਗਾ ਦਿਨ 21 ਮਈ ਦਾ ਜਦੋਂ ਹੇਤਰਵਾਸੀ ਸਰਕਾਰੀ ਵਿਦਿਆ ਮੰਦਿਰ ਦੇ ਵਿੱਚ ਸ਼ਿਵਰ ਲਾਉਣ ਲਈ ਜਲੰਧਰ ਗਏ ਸੀਗੇ ਪਰ ਵਾਪਸ ਨਹੀਂ ਆ ਸਕੇ ਬਹੁਤ ਹੀ ਉਸ ਦਿਨ ਦਾ ਇੱਕ ਮੰਦ ਭਾਗਾ ਦਿਨ ਸੀਗਾ ਆਸੀਂ ਵੀ ਸਕੂਲ ਦੇ ਵਿੱਚ ਹੀ ਗਏ ਸੀ ਬਹੁਤ ਹੀ ਮੰਜਰ ਦੁੱਖदाई ਸੀਗਾ ਉਹਨਾਂ ਵਿੱਚੋਂ ਜੋ ਦੋ ਬੱਚੇ ਬੱਚੇ ਨੇ ਬੱਚੇ ਸੀ ਵੱਢ ਭਾਗੇ ਉਹਨਾਂ ਵਿੱਚ ਇੱਕ ਸਾਡੇ ਸਾਹਮਣੇ ਰਾਜੂ ਜੀ ਖੜੇ ਨੇ ਸਦਨਾ ਜੀ ਉਹ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਦਿਨ ਮਨਾਇਆ ਜਾਂਦਾ ਹੈ ਫੁਹਾਰੇ ਦੀ ਮੇਨਟੇਨ ਸਾਡੇ ਸਸਤਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਕਰ ਰਹੀ ਹੈ ਹਰ ਸਾਲ ਇੱਕ ਮਈ ਤੋਂ ਪਹਿਲਾਂ-ਪਹਿਲਾਂ ਇਹਦੀਆਂ ਲਾਈਟਾਂ ਇਹਦੇ ਜੋ ਗੁਬਾਰੇ ਨੇ ਸਾਰਿਆਂ ਨੂੰ ਨਵੇਂ ਸਿਰੇ ਤੋਂ ਲਾਇਆ ਜਾਂਦਾ ਹੈ ਜੋ ਟੁੱਟੇ ਜਾਂਦੇ ਨੇ ਤੇ ਹੋਰ ਜੋ ਵੀ ਇਹਦੀ ਮੇਨਟੇਨ ਹੋ ਕੀਤੀ ਜਾਂਦੀ ਹੈ ਸੋ ਇਹਨਾਂ ਬੱਚਿਆਂ ਨੂੰ ਪ੍ਰਮਾਤਮਾ ਆਪਣੇ ਚਰਨਾਂ ਨਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਵਣ ਦਾ ਬਖਸ਼ੇ ਤੋ ਬਹੁਤ ਹੀ ਦੁਖਦਾਈ ਘਟਨਾ ਸੀ ਸਾਰਿਆਂ ਨੂੰ ਰੋਲ ਮਿਲ ਕੇ ਬਣਾਉਣੀ ਚਾਹੀਦੀ ਹੈ ਧੰਨਵਾਦ ਜੋ ਇੱਥੇ ਪਹੁੰਚੇ ਨੇ ਨਮਸਕਾਰ ਜੀ ਸਾਥੀ ਸਾਰਿਆਂ ਨੂੰ ਸ੍ਰੀ ਹਿੱਤ ਉਲਾਸੀ ਸਕੂਲ ਵਿਦਿਆ ਮੰਦਰ ਬੱਲਾੜਾ ਦੀ ਤਰਫੋਂ ਜੋ ਇੱਤੀ ਮਈ 1994 ਨੂੰ ਸਕੂਲ ਦੇ 7 ਬੱਚੇ ਦੋ ਦੀਦੀਆਂ ਅਤੇ ਉਹ ਸਾਰੇ ਇੱਕ ਮਤਲਬ ਕਿ ਵਾਹਨ ਦੇ ਹਾਦਸੇ ਵਿੱਚ ਫੀਦ ਹੋ ਗਏ ਸਨ ਉਨ੍ਹਾਂ ਦੇ ਯਾਦ ਨੂੰ ਮਨਾਉਣ ਦੇ ਲਈ ਤਾਜ਼ਾ ਕਰਨ ਦੇ ਲਈ ਅਸੀਂ ਉੱਥੇ ਸਕੂਲ ਦੇ ਵਿੱਚ ਹਵਨ ਵੀ ਕਰਵਾਇਆ ਜਾਂਦਾ ਹੈ ਉਸ ਤੋਂ ਬਾਅਦ ਇਸ ਸਮਾਰਕ ਤੇ ਆ ਕੇ ਸ਼ਰਦਾ ਦੇ ਫੁੱਲ ਪੇਟ ਕੀਤੇ ਜਾਂਦੇ ਹਨ ਇਸ ਖੁਆਰੇ ਦੀ ਜਿਹੜੀ ਲਗਾਤਾਰ ਸੇਵਾ ਹੈ ਉਹ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਕੀਤੀ ਜਾ ਰਹੀ ਹੈ ਅਸੀਂ ਮਾਤਾ ਗੁਜਰੀ ਭਲਾਈ ਕੇਂਦਰ ਦਾ ਸਕੂਲ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਓਮ ਸ਼ਾਂਨ ਨੂੰ ਮੇਰੀ ਪਿਆਰ ਭਰੀ ਸ਼ਸ਼ੀਕਲ ਬੜਾ ਹੀ ਮੰਦਭਾਗਾ ਦਿਨ ਸੀ 21 ਮਈ 1994 ਦਾ ਜਿਸ ਦਿਨ ਇਹ ਹਾਦਸਾ ਵਾਪਰਿਆ ਘੋਸ਼ਵਰਗਲੇ ਸਕੂਲਾਂ ਨੂੰ ਹੀ ਜਿਵੇਂ ਇੱਕ ਜੀਪ ਦੇ ਵਿੱਚ ਸਾਡੇ 7 ਬੱਚੇ ਤੇ ਦੋ ਦੀਦੀਆਂ ਰਵਾਨਾ ਹੋਏ ਜਿਸ ਤਰ੍ਹਾਂ ਹੀ ਜਲੰਧਰ ਦੇ ਕੋਲ ਪ੍ਰਾਗਪੁਰ ਪਿੰਡ ਦੇ ਕੋਲ ਬੱਚੇ ਪਹੁੰਚੇ ਤਾਂ ਇਹੋ ਜਿਹਾ ਇੱਕ ਜ਼ਰਦਨਾ ਹਾਦਸਾ ਹੋਇਆ ਕਿ ਇੱਕ ਟਰੱਕ ਨੇ ਉਸ ਜੀਪ ਦੇ ਵਿੱਚ ਟੱਕਰ ਮਾਰੀ ਉਨ ਦੀ ਸਪੋਟ ਉਸੇ ਜਗ੍ਹਾ ਹੀ 6 ਬੱਚੇ ਤੇ 2 ਦੀਦੀਆਂ ਪ੍ਰਭੂ ਚਰਣਾ ਵਿੱਚ ਲੀਨ ਹੋ ਗਏ ਜਦੋਂ ਉਤੋਂ ਬਲਾੜਾ ਮੰਡੀ ਦੇ ਵਿੱਚ ਇਹ ਸੁਨੇਹਾ ਆਇਆ ਕਿ ਇਹ ਹਾਦਸਾ ਵਾਪਰਿਆ ਹੈ ਤਾਂ ਆਪਾਂ ਤੁਹਾਡੇ ਵਿੱਚੋਂ ਬਹੁਤ ਲੋਕ ਐ ਹੋ ਜੇ ਹੋਣਗੇ ਜਿਨ੍ਹਾਂ ਨੇ ਉਹ ਮੰਜ਼ਰ ਦੇਖਿਆ ਹੋਵੇਗਾ ਤਾਂ ਤੁਸੀਂ ਆਪਾਂ ਇਮੇਜਿਨ ਕਰ ਸਕਦੇ ਆ ਕਿ ਜਦੋਂ 6 ਬੱਚਿਆਂ ਦੀਆਂ ਲਾਸ਼ਾਂ ਔਰ 2 ਦੀਦੀਆਂ ਦੀਆਂ ਲਾਸ਼ਾਂ ਸਫੇਦ ਕੱਪੜਿਆਂ ਵਿੱਚ ਲਿਪਟ ਕੇ ਸਕੂਲ ਦੇ ਗਰਾਊਂਡ ਵਿੱਚ ਆਈਆਂ ਕੌਮ ਮੰਜਰ ਕੀ ਹੋਏਗਾ ਅਸੀਂ ਸਿਰਫ ਇਹਨੂੰ ਸੁਣਿਆ ਹੈ ਤੁਸੀਂ ਮੈਨੂੰ ਲੱਗਦਾ ਬਹੁਤ ਬਜ਼ੁਰਗਾਂ ਨੇ ਦੇਖਿਆ ਵੀ ਹੋਏਗੀ ਉਹ ਚੀਜ਼ ਤਾਂ ਪਰ ਸੋਚ ਨਹੀਂ ਸਕਦੇ ਵੀ ਉਸ ਟਾਈਮ ਉਹ ਕੰਡੀਸ਼ਨ ਕੀ ਬਣੀ ਹੋਏਗੀ ਬਲਾਡਾ ਮੰਡੀ ਦੇ ਲਈ ਤਾਂ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਆਂ ਕਿ ਉਹਨਾਂ ਪਵਿੱਤਰ ਰੂਹਾਂ ਨੂੰ ਪਰਮਾਤਮਾ ਆਪਣੇ ਚਰਨਾ ਵਿੱਚ ਸਥਾਨ ਦੇ ਧੰਨਵਾਦ ਸਾਡੇ ਸਤਿਕਾਰਯੋਗ ਮੈਂਬਰ ਰਮੇਸ਼